ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੂੰ ਸਰਣਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਜਿਉ ਬੁਲਾਵੇ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨਾ ਸਕਾਂ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਵੱਡੇ ਹੀ ਭਾਗਾਂ ਵਾਲੇ ਹੋ। ਜਿਤਨੇ ਮਾਈ ਭਾਈ ਜਾਗਤ ਜੋਤ ਚਬਰ ਤਕ ਛਤਰ ਦੇ ਮਾਲਕ ਪ੍ਰਤੱਖ ਗੱਦੀ ਤੇ ਵਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਪਹੁੰਚ ਕਰਕੇ ਆਪੋ ਆਪਣੀਆਂ ਹਾਜ਼ਰੀਆਂ ਲਵਾ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖਣ, ਨਾਮ ਦੀ ਦਾਤ, ਸੇਵਾ ਦੀ ਦਾਤ, ਸਿਮਰਨ ਦੀ ਦਾਤ ਸਾਡੀ ਝੋਲੀ ਵਿੱਚ ਸਤਿਗੁਰੂ ਮਹਾਰਾਜ ਜੀ ਪਾਉਣ, ਜਿਸ ਕਰਕੇ ਸਾਡਾ ਜੀਵਨ ਜਿਹੜਾ ਹੈ ਉਹ ਸਫਲ ਬਣ ਜਾਵੇ।
ਆਓ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਦੇ ਪਾਵਨ ਪਵਿੱਤਰ ਹੁਕਮਨਾਮੇ ਦੇ ਵਿੱਚ ਜੋ ਬਖਸ਼ਿਸ਼ ਕਰਦੇ ਹਨ, ਮਾਈ ਔਰ ਭਾਈ, ਵੀਰ ਔਰ ਬਜ਼ੁਰਗ, ਮਨ ਦੀ ਇਕਾਗਰਤਾ ਬਣਾ ਕਰਕੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਧਿਆਨ ਧਰ ਕੇ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਦਾ ਉਪਦੇਸ਼ ਸਰਵਣ ਕਰਕੇ ਆਪਣਾ ਮਨੁੱਖਾ ਜਨਮ ਸਫਲ ਬਣਾਈਏ। ਸਤਿਗੁਰੂ ਰਾਮਦਾਸ ਮਹਾਰਾਜ ਜੀ ਇਉਂ ਧਨਾਸਰੀ ਰਾਗ ਦੇ ਵਿੱਚ ਹੁਕਮ ਅੱਜ ਦਾ ਬਖਸ਼ਿਸ਼ ਕਰਦੇ ਹਨ। ਧਨਾਸਰੀ ਮਹੱਲਾ ਚੌਥਾ। ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਨੀ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਧਨਾਸਰੀ ਰਾਗ ਦੇ ਵਿੱਚ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਕਹਿੰਦੇ ਨੇ, ਸੇਵਕ ਸਿੱਖ ਪੂਜਣ ਸਭ ਆਵਹਿ। ਸਤਿਗੁਰੂ ਪਾਤਸ਼ਾਹ ਕਹਿੰਦੇ ਸਭ ਸਾਰੇ ਉੱਤਮ ਸ੍ਰੇਸ਼ਟ ਬਾਣੀ ਕਹੀਏ ਗੁਰਬਾਣੀ। ਸੋ ਜਿਹੜੇ ਗੁਰੂ ਦੇ ਪਿਆਰੇ ਨੇ ਭਾਈ, ਉਹ ਸੇਵਕ ਅਖਵਾਉਣ ਵਾਲੇ ਜਿਹੜੇ ਸ਼ਰਧਾ ਭਾਵਨਾ ਰੱਖਦੇ ਨੇ ਗੁਰੂ ਤੇ, ਜਿਨ੍ਹਾਂ ਨੂੰ ਅਸੀਂ ਸਿੱਖ ਕਹਿੰਦੇ ਹਾਂ ਕਿ ਇਹ ਗੁਰੂ ਦਾ ਸਿੱਖ ਹੈ, ਇਹ ਗੁਰੂ ਦਾ ਖਾਲਸਾ ਹੈ, ਇਹ ਗੁਰੂ ਦੀ ਫੌਜ ਹੈ। ਜਿਹੜੇ ਇਹ ਸਿੱਖ ਹਨ ਗੁਰੂ ਅਖਵ ਦੇ ਸੇਵਕ ਅਖਵਾਉਣ ਵਾਲੇ, ਭਾਵ ਸੇਵਕ ਨੂੰ ਸਿੱਸ ਦਾ ਹੈ, ਜੋ ਸੇਵਕ ਹੁੰਦਾ ਹੈ ਉਹ ਸੇਵਕਾ ਸੇਵਕ ਬਣ ਕੇ ਸੇਵਾ ਕਰੇ ਤਦੇ ਉਸ ਨੂੰ ਲਾਭ ਹੁੰਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਸਿੱਖ ਅਖਵਾਉਣ ਵਾਲੇ ਗੁਰੂ ਦੇ ਸੇਵਕ ਜਨ। ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਸਾਰੇ ਗੁਰੂ ਦਰ ਤੇ ਪ੍ਰਭੂ ਦੀ ਪੂਜਾ ਭਗਤੀ ਕਰਨ ਆਉਂਦੇ ਹਨ। ਜਿਸ ਤਰ੍ਹਾਂ ਆਪਾਂ ਇਕੱਤਰਤਾ ਹੋਈ ਹੈ, ਇਸ ਤਰ੍ਹਾਂ ਸਾਰੇ ਆ ਕਰਕੇ ਗੁਰੂ ਦੀ ਸੇਵਾ ਕਰਦੇ ਨੇ, ਗੁਰੂ ਦਾ ਸਿਮਰਨ ਕਰਦੇ ਨੇ, ਬਾਣੀ ਪੜ੍ਹਦੇ ਨੇ, ਨਾਮ ਜਪਦੇ ਨੇ।
ਭਾਵੇਂ ਉਹ ਰਾਜਾ ਹੋਵੇ, ਭਾਵੇਂ ਉਹ ਕੰਗਾਲ ਹੋਵੇ, ਪਰ ਗੁਰਦੇਵ ਪਾਤਸ਼ਾਹ ਕਹਿੰਦੇ ਸਾਰੇ ਉਹ ਸੇਵਕ ਬਣ ਕੇ, ਸ਼ਰਧਾਲੂ ਬਣ ਕੇ ਪਰਮਾਤਮਾ ਦੀ ਸਿਫਤ ਸਲਾਹ ਨਾਲ ਭਰਪੂਰ ਸ੍ਰੇਸ਼ਟ ਗੁਰਬਾਣੀ ਗਾਉਂਦੇ ਹਨ, ਵਾਹਿਗੁਰੂ ਦਾ ਨਾਮ ਜਪਦੇ ਹਨ। ਗੁਰਮੁਖ ਪਿਆਰਿਓ, ਜਿਹੜੇ ਗੁਰੂ ਦੇ ਪਿਆਰੇ ਬਣ ਕੇ ਨਾਮ ਜਪਦੇ ਨੇ, ਸੇਵਕ ਬਣ ਕੇ ਨਾਮ ਜਪਦੇ ਨੇ, ਹਉਮੈ ਤੇ ਹੰਕਾਰ ਤੋਂ ਦੂਰ ਰਹਿ ਕੇ ਬਾਣੀ ਪੜ੍ਹਦੇ ਨੇ, ਉਹਨਾਂ ਦਾ ਜਿਹੜਾ ਜੀਵਨ ਹੈ ਉਹ ਗੁਰੂ ਪਾਤਸ਼ਾਹ ਮਹਾਰਾਜ ਜੀ ਬਦਲ ਦਿੰਦਾ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਗੁਰੂ ਦੇ ਪਿਆਰੇ ਗੁਰਸਿੱਖ ਸੇਵਕ ਬਣ ਕੇ ਪੂਜਣ ਸਭ ਆਵੈ, ਸਾਰੇ ਆ ਕਰਕੇ ਗੁਰੂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦੇ ਨੇ, ਗੁਰੂ ਦਾ ਪੂਜਣ ਕਰਦੇ ਹਨ ਤੇ ਗੁਰੂ ਦੀ ਗੋਦ ਵਿੱਚ ਬੈਠ ਕਰਕੇ ਸਭ ਗਾਵਹਿ ਹਰ ਹਰ ਊਤਮ ਬਾਣੀ। ਉਹ ਸਾਰੇ ਮਿਲ ਕਰਕੇ ਹਰੀ ਵਾਹਿਗੁਰੂ ਪਰਮੇਸ਼ਰ ਕਾਲੀ ਬਾਣੀ, ਧੁਰ ਕੀ ਬਾਣੀ, ਇਲਾਹੀ ਬਾਣੀ, ਉੱਤਮ ਜਿਹੜੀ ਸਭ ਤੋਂ ਸ੍ਰੇਸ਼ਟ ਤੇ ਉੱਤਮ ਬਾਣੀ ਹੈ, ਉਹ ਗਾਉਂਦੇ ਹਨ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹਰ ਊਤਮ ਬਾਣੀ, ਸ੍ਰੇਸ਼ਟ ਉੱਤਮ ਬਾਣੀ ਨੂੰ ਗਾਵ ਹੈ, ਉਹ ਸਾਰੇ ਜਣੇ ਮਿਲ ਕੇ ਗਾਉਂਦੇ ਹਨ ਬੈਠ ਕੇ ਗੁਰੂ ਦੇ ਚਰਨਾਂ ਵਿੱਚ। ਗਾਵਿਆ ਸੁਣਿਆ ਤਿਨ ਕਾ ਹਰ ਥਾਈ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸਤਿਗੁਰੂ ਪਾਤਸ਼ਾਹ ਮਹਾਰਾਜ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬੜੇ ਕੀਮਤੀ ਲਫ਼ਜ਼ ਜੋ ਸਾਡੇ ਜੀਵਨ ਵਿੱਚ ਗੁਰਮੁਖ ਪਿਆਰਿਓ ਕੰਮ ਆਉਣ ਵਾਲੇ ਨੇ, ਜੋ ਸਾਨੂੰ ਧਾਰਨ ਕਰਨੇ ਚਾਹੀਦੇ ਨੇ, ਉਸ ਗੱਲ ਨੂੰ ਲੈ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਭਾਈ ਗਾਉਂਦੇ ਤਾਂ ਪਰਮੇਸ਼ਰ ਦੀ ਬਾਣੀ ਬਹੁਤ ਨੇ, ਤੇ ਗਾਵਿਆ ਵੀ ਹੈ ਤੇ ਸੁਣਿਆ ਵੀ ਹੈ, ਸੁਣਦੇ ਬੜੇ ਨੇ। ਕਈਆਂ ਨੂੰ ਕਈ ਕਈ ਸਾਲ ਬੀਤ ਗਏ ਗਾਉਂਦਿਆਂ ਨੂੰ ਗੁਰਬਾਣੀ ਨੂੰ, ਪਰ ਉਹ ਅੰਦਰਲੇ ਥਲ ਦੇ ਉੱਪਰ ਉੱਥੇ ਖੜੇ ਰਹਿੰਦੇ ਨੇ, ਅਗਾਂਹ ਨਹੀਂ ਵੱਧ ਸਕਦੇ। ਬੜੇ ਕੀਮਤੀ ਬਚਨ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ, ਸਾਡੇ ਲਈ ਸਾਨੂੰ ਕਮਾਉਣੇ ਚਾਹੀਦੇ ਹਨ। ਗੁਰਦੇਵ ਪਾਤਸ਼ਾਹ ਕਹਿੰਦੇ, ਸਾਰੀ ਜ਼ਿੰਦਗੀ ਲੰਘ ਗਈ ਗਾਉਂਦਿਆਂ ਦੀ, ਕੀਰਤਨ ਕਰਦਿਆਂ ਦੀ, ਕਥਾ ਕਰਦਿਆਂ ਦੀ, ਤੇ ਸਾਰੀ ਜ਼ਿੰਦਗੀ ਲੰਘ ਗਈ ਸੁਣਦਿਆਂ ਦੀ, ਸਾਰੀ ਜ਼ਿੰਦਗੀ ਸੁਣਦੇ ਰਹੇ। ਪਰ ਗੁਰਦੇਵ ਪਾਤਸ਼ਾਹ ਕਹਿੰਦੇ, ਗੱਲ ਨਹੀਂ ਬਣੀ, ਉੱਥੇ ਹੀ ਖੜੇ ਰਹੇ, ਕਿਉਂਕਿ ਜਿਹੜੀ ਗੱਲ ਅਸਲ ਮੰਨਣੀ ਸੀ ਉਹ ਮੰਨੀਓ ਨਹੀਂ ਹੈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਤਿਨ ਕਾ ਹਰ ਥਾਏ ਪਾਵੈ। ਸੁਣਿਆ ਵੀ ਤੇ ਮੰਨਿਆ ਵੀ ਉਹਦਾ ਥਾਂ ਦਰਗਾਹ ਵਿੱਚ ਪੈਂਦਾ। ਗੁਰਮੁਖ ਪਿਆਰਿਓ, ਉਹਨਾਂ ਦਾ ਗਾਵਿਆ ਹੋਇਆ ਤੇ ਉਹਨਾਂ ਦਾ ਨਾਮ ਸੁਣਿਆ ਹੋਇਆ, ਤਿਨ ਕਾ ਹਰ ਥਾਏ ਪਾਵੈ। ਹਰੀ ਵਾਹਿਗੁਰੂ ਉਹਨਾਂ ਦਾ ਸੱਚਖੰਡ ਦੇ ਵਿੱਚ ਥਾਂ ਮਿਲਦਾ ਉਹਨਾਂ ਨੂੰ, ਉਹਨਾਂ ਦਾ ਥਾਂ ਦਰਗਾਹ ਵਿੱਚ ਮਿਲਦਾ ਤੇ ਥਾਏ ਪੈਂਦਾ। ਕਿਹਨਾਂ ਦਾ? ਗੁਰਮੁਖ ਪਿਆਰਿਓ, ਜਿਨ ਸਤਿਗੁਰ ਕੀ ਆਗਿਆ। ਗੁਰਦੇਵ ਪਾਤਸ਼ਾਹ ਕਹਿੰਦੇ, ਭਾਈ ਜਿਨ੍ਹਾਂ ਨੇ ਗੁਰੂ ਦੀ ਗੱਲ ਮੰਨੀ ਹੈ, ਜਿਨ੍ਹਾਂ ਨੇ ਗੁਰੂ ਤੇ ਗੁਰਬਾਣੀ ਦੀ ਗੱਲ ਮੰਨ ਕੇ ਅਗਾਂਹ ਵਧਿਆ ਹੈ, ਸੋ ਤਾਂ ਹੀ ਥਾਏ ਪਾਵੈ, ਤਾਂ ਹੀ ਥਾਂ ਪਊਗਾ, ਤਾਂ ਹੀ ਥਾਂ ਵਿੱਚ ਪੈਂਦਾ ਹੈ। ਜੇ ਗੁਰੂ ਦੀ ਗੱਲ ਮੰਨਾਂਗੇ, ਜੇ ਕਬੂਲ ਲਵਾਂਗੇ ਕਿ ਸਤਿਗੁਰੂ ਜੀ ਜੋ ਬਚਨ ਤੁਸੀਂ ਕਹਿੰਦੇ ਹੋ ਸੱਤ ਨੇ, ਸੱਤ ਨੇ, ਸੱਤ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਦੋਂ ਸੱਤ ਸੱਤ ਕਰਕੇ ਮੰਨਾਂਗੇ ਬਿਲਕੁਲ ਠੀਕ ਹੋ ਜਾਏਗਾ ਕੰਮ। ਤੇ ਗੁਰਮੁਖ ਪਿਆਰਿਓ, ਗੁਰੂ ਦਾ ਬਚਨ ਸੱਤ ਕਰਕੇ ਮੰਨਣਾ ਤਦੇ ਜੀਵਨ ਸਫਲਾ ਹੈ। ਇਸ ਕਰਕੇ ਸਮਝ ਆ ਜਾਵੇ, ਗਿਆਨ ਆ ਜਾਵੇ ਗੱਲ ਦਾ, ਇਸ ਦੀ ਬਹੁਤ ਲੋੜ ਹੈ ਸਾਨੂੰ, ਅੱਜ ਦੇ ਯੁੱਗ ਵਿੱਚ ਵੀ ਲੋੜ ਹੈ। ਤੇ ਜਦੋਂ ਅਸੀਂ ਗੁਰੂ ਦੀ ਗੱਲ ਸੱਤ ਸੱਤ ਕਰਕੇ ਮਾਨੀ ਮੰਨ ਲਵਾਂਗੇ, ਅਮਲ ਕਰ ਲਵਾਂਗੇ, ਤਦੇ ਜੀਵਨ ਸਫਲ ਹੈ ਨਾ।
ਜੇ ਗੁਰਮੁਖ ਪਿਆਰਿਓ ਗੱਲ ਸਤਿਗੁਰੂ ਮਹਾਰਾਜ ਸੁਣਾ ਰਹੇ ਨੇ ਤੇ ਅਸੀਂ ਇੱਕ ਕੰਨ ਵਿੱਚ ਦੀ ਪਾ ਲਈ ਤੇ ਇੱਕ ਵਿੱਚ ਦੀ ਕੱਢ ਦਿੱਤੀ, ਸੁਣ ਤਾਂ ਕਥਾ ਵੀ ਲਈ, ਸੁਣ ਤਾਂ ਕੀਰਤਨ ਵੀ ਲਿਆ, ਗਾ ਵੀ ਕੀਰਤਨ ਲਿਆ, ਕਥਾ ਕਰ ਵੀ ਲਈ, ਪਰ ਖੜਾ ਉੱਥੇ ਦੇ ਉੱਥੇ ਹੀ ਹੈ, ਗੱਲ ਇੱਕ ਵੀ ਨਹੀਂ ਮੰਨੀ। ਫਿਰ ਸਤਿਗੁਰੂ ਮਹਾਰਾਜ ਕਹਿੰਦੇ ਗੱਲ ਨਹੀਂ ਬਣਨੀ। ਇਸ ਕਰਕੇ ਪਰਮਾਤਮਾ ਉਹਨਾਂ ਮਨੁੱਖਾਂ ਦਾ ਬਾਣੀ ਗਾਉਣਾ ਅਤੇ ਗੁਰਮੁਖ ਪਿਆਰਿਓ ਸੂਝਣਾ ਕਬੂਲਣਾ ਕਰਦਾ ਹੈ। ਸਤਿਗੁਰੂ ਉਹਨਾਂ ਦਾ ਗੱਲ ਮੰਨਦੇ ਨੇ ਜਿਨ੍ਹਾਂ ਗੁਰੂ ਦੇ ਹੁਕਮ ਨੂੰ ਬਿਲਕੁਲ ਸਹੀ ਤਰੀਕੇ ਨਾਲ ਜਾਣ ਕੇ ਉਸ ਉੱਤੇ ਅਮਲ ਕੀਤਾ ਹੈ, ਉਸ ਨੂੰ ਮੰਨਿਆ ਹੈ, ਗੁਰੂ ਦੇ ਬਚਨ ਨੂੰ ਕਮਾਇਆ ਹੈ। ਬਹੁਤ ਕੀਮਤੀ ਗੱਲ ਇਸ ਪੰਕਤੀ ਵਿੱਚ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ। ਨਹੀਂ ਤਾਂ ਬੜੇ ਕਹਿੰਦੇ ਨੇ ਮੈਂ ਪਾਠ ਬੜਾ ਕਰਦਾ, ਮੈਂ ਸੁਣਦਾ ਕਥਾ ਬੜੀਆਂ, ਪਰ ਅਮਲ ਕੋਈ ਨਹੀਂ, ਗੁਰੂ ਘਰ ਕੋਈ ਆਉਣ ਨਹੀਂ ਲੱਗਿਆ, ਸੇਵਾ ਕੋਈ ਕਰਨ ਨਹੀਂ ਲੱਗਿਆ, ਨਾਮ ਕੋਈ ਜਪਣ ਨਹੀਂ ਲੱਗਿਆ, ਮੰਨੀ ਕਿਹੜੀ ਗੱਲ, ਸੁਣੀ ਕਿਹੜੀ ਗੱਲ। ਸੁਣਦੇ ਤਾਂ ਜਾਨਵਰ ਵੀ ਨੇ, ਸੁਣਦੇ ਤਾਂ ਆਕਾਸ਼ ਪਤਾਲ ਵੀ ਨੇ, ਪਰ ਗੁਰਦੇਵ ਪਾਤਸ਼ਾਹ ਕਹਿੰਦੇ ਨਹੀਂ ਭਾਈ, ਗਾਵਿਆ ਸੁਣਿਆ ਤਿਨ ਕਾ ਹਰ ਥਾਈ ਪਾਵੈ। ਉਹਨਾਂ ਮਨੁੱਖਾਂ ਦਾ ਲੇਖੇ ਵਿੱਚ ਹੈ ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਜਿਨ੍ਹਾਂ ਨੇ ਗੁਰੂ ਦਾ ਬਚਨ ਸਤ ਸਤ ਕਰਕੇ ਮੰਨਿਆ ਹੈ, ਉਹਨਾਂ ਦਾ ਜੀਵਨ ਸਫਲ ਹੁੰਦਾ ਹੈ। ਬੋਲੋ ਭਾਈ ਹਰ ਕੀਰਤ ਹਰ ਭਵਜਲ ਤੀਰਥ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਭਾਈ ਦੇ ਅਰਥ ਨੇ ਹੇ ਭਾਈ, ਹੇ ਜੀਵ, ਹੇ ਗੁਰਸਿੱਖਾ, ਕੀਰਤ ਸਿਫਤ ਸਲਾਹ ਕਰਨੀ ਕਰ। ਤੀਰਥ ਕਹਿੰਦੇ ਨੇ ਤੀਰਥ ਦੀ, ਤੀਰਥ ਤੇ ਜਾਣਾ, ਤੀਰਥ ਤੇ ਜਾਣ ਨੂੰ ਤੀਰਥ ਕਹਿੰਦੇ ਨੇ। ਜਿੱਥੇ ਜਿਹੜਾ ਤੀਰਥ ਹੁੰਦਾ ਹੈ, ਸਾਡਾ ਤੀਰਥ ਹਰਮੰਦਰ ਸਾਹਿਬ ਹੈ, ਸਾਡਾ ਫਰਜ਼ ਬਣਦਾ ਜਾਣ ਦਾ। ਇਸ ਕਰਕੇ ਤੀਰਥ ਤੀਰਥ ਦੇ ਰਾਹੀਂ ਉਸ ਵਾਹਿਗੁਰੂ ਵਾਹਿਗੁਰੂ ਦਾ ਗੁਣ ਗਾਉਣਾ ਕਰ। ਭਵਜਲ ਤੀਰਥ, ਸੰਸਾਰ ਸਮੁੰਦਰ ਦੇ ਤੀਰਥ ਦੀ ਰਾਹੀਂ ਸੰਸਾਰ ਸਮੁੰਦਰ ਤੋਂ ਪਾਰ ਲੰਘਣਾ।
ਤੇ ਤਦੇ ਹੀ ਗੁਰਮੁਖ ਪਿਆਰਿਓ ਤੀਰਥ ਗੁਰੂ ਦੀ ਰਾਹੀਂ ਪਾਰ ਲੰਘਿਆ ਜਾ ਸਕਦਾ ਹੈ। ਭਵਜਲ ਸੰਸਾਰ ਨਾਮ ਦੇ ਨਾਲ ਹੀ ਪਾਰ ਲੰਘਿਆ ਜਾ ਸਕਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਬੋਲੋ ਭਾਈ ਹਰ ਕੀਰਤ ਹਰ ਭਵਜਲ ਤੀਰਥ। ਹੇ ਭਾਈ, ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਵਾਲੇ ਗੁਰੂ ਤੀਰਥ ਦੀ ਸ਼ਰਨ ਪੈ ਕੇ ਪ੍ਰਮਾਤਮਾ ਦੀ ਸਿਫਤ ਸ਼ਲਾਘਾ ਕਰਿਆ ਕਰ, ਜਿਸ ਦੇ ਨਾਲ ਤੈਨੂੰ ਗੁਰੂ ਇਹ ਭਵਜਲ ਰੂਪ ਤੀਰਥ ਪਾਰ ਕਰ ਦੇਵੇਗਾ। ਗੁਰੂ ਤੇਰਾ ਜੰਮਣਾ ਮਰਨਾ ਕੱਟ ਦੇਵੇਗਾ। ਇਸ ਕਰਕੇ ਬੋਲੋ ਭਾਈ ਹਰ ਕੀਰਤ, ਮੁਖ ਵਿੱਚੋਂ ਬੋਲਣਾ ਕਰੋ ਵਾਹਿਗੁਰੂ ਦਾ ਜਸ, ਵਾਹਿਗੁਰੂ ਦਾ ਕੀਰਤਨ। ਹਰ ਭਵਜਲ ਤੀਰਥ, ਹਰੀ ਵਾਹਿਗੁਰੂ। ਇਸ ਦੁਨੀਆ ਤੇ ਆਏ ਆਪਾਂ ਇੱਕ ਤੀਰਥ ਦੀ ਤਰ੍ਹਾਂ, ਜਿਵੇਂ ਤੀਰਥ ਤੇ ਇਨਸਾਨ ਜਾਂਦਾ ਹੈ, ਪਰ ਇਹ ਤੀਰਥ ਨੂੰ ਪਾਰ ਕਰਨਾ ਗੁਰੂ ਦੀ ਕਿਰਪਾ ਬਿਨਾਂ ਨਹੀਂ ਹੋ ਸਕਦਾ। ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤੋ, ਹਰ ਕਥਾ ਜਿਨ ਜਨਹੁ ਜਾਨੀ। ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਬੜੇ ਕੀਮਤੀ ਬਚਨ ਕਹਿੰਦੇ ਨੇ, ਸੰਤੋ ਹਰ ਕਥਾ ਜਿਨ ਜਨ ਹੋ ਜਾਨੀ। ਜਿਹੜੇ ਸੰਤ ਜਨ ਨੇ, ਸੰਤ ਜਨੋ ਪਰਮਾਤਮਾ ਦੇ ਦਰ ਤੇ ਉਹਨਾਂ ਮਨੁੱਖਾਂ ਦੀ ਚੰਗੀ ਸੋਭਾ ਹੁੰਦੀ ਹੈ, ਵਡਿਆਈ ਹੁੰਦੀ ਹੈ। ਜੀ ਆਇਆਂ ਆਖਿਆ ਜਾਂਦਾ ਉਹਨਾਂ ਨੂੰ ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦੀ ਸਿਫਤ ਸਲਾਹ ਨਾਲ ਡੂੰਘੀ ਸਾਂਝ ਪਾਈ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ੍ਹਾਂ ਨੇ ਵਾਹਿਗੁਰੂ ਨਾਲ ਡੂੰਘੀ ਸਾਂਝ, ਡੂੰਘਾ ਪਿਆਰ ਪਾਇਆ ਹੈ। ਇੱਕ ਪਿਆਰ ਤਾਂ ਬੱਸ ਤੇ ਬੈਠੇ ਜਾਂਦੇ ਆ, ਰਾਹ ਦੇ ਵਿੱਚ ਸੀਟ ਤੇ ਬੈਠਣ ਵਾਲੇ ਨਾਲ ਪੈ ਜਾਂਦਾ ਹੈ, ਉਹ ਓਨਾ ਕੁ ਪਿਆਰ ਹੁੰਦਾ ਹੈ ਨਾ। ਰੇਲ ਗੱਡੀ 'ਚ ਬੈਠੇ ਜਾਂਦੇ ਆ, ਸੀਟ ਤੇ ਬੈਠੇ ਜਾਂਦੇ ਆ, ਜਿਹੜਾ ਉਹ ਸਫ਼ਰ ਵਾਲਾ ਭਾਈ ਹੈ ਉਹਦੇ ਨਾਲ ਓਨਾ ਕੁ ਪਿਆਰ ਪੈਂਦਾ। ਸਫ਼ਰ ਤੱਕ ਸਫ਼ਰ ਨਿਬੜ ਗਿਆ ਤੇ ਪਿਆਰ ਟੁੱਟ ਗਿਆ। ਉਹਨੂੰ ਪਾਣੀ ਵੀ ਲਿਆ ਕੇ ਦਿੰਦੇ ਆ, ਉਹ ਵੀ ਸਾਨੂੰ ਲਿਆ ਕੇ ਦਿੰਦਾ, ਬੜੀਆਂ ਵਧੀਆ ਗੱਲਾਂ ਵੀ ਸੁਣਾਉਂਦਾ ਤੇ ਅਸੀਂ ਵੀ ਸੁਣਾਉਂਦੇ ਆ।
ਤੇ ਜਦੋਂ ਸਫ਼ਰ ਤੈਅ ਹੋ ਗਿਆ ਤੇ ਭੁੱਲ ਜਾਂਦੇ ਹਾਂ, ਕੌਣ ਮਿਲਿਆ ਸੀ, ਕਦ ਮਿਲਿਆ ਸੀ, ਕਿੱਥੇ ਮਿਲਿਆ ਸੀ, ਕੀ ਗੱਲ ਹੋਈ ਸੀ, ਸਭ ਵਿਸਰ ਗਈ। ਪਰ ਇੱਕ ਪਿਆਰ ਹੈ ਡੂੰਘਾ ਗੂੜ੍ਹਾ, ਜਿਹੜਾ ਭੁੱਲਦਾ ਨਹੀਂ ਜੀਵਨ ਭਰ ਵਿੱਚ, ਜਿਹੜਾ ਪਿਆਰ ਟੁੱਟਦਾ ਨਹੀਂ ਜੀਵਨ ਵਿੱਚ, ਉਹ ਪਿਆਰ ਗੁਰਦੇਵ ਪਾਤਸ਼ਾਹ ਕਹਿੰਦੇ ਤੂੰ ਪਰਮਾਤਮਾ ਨਾਲ ਪਾ ਲੈ। ਸੰਤੋ ਹਰ ਕਥਾ ਜਿਨ ਜਨਹੁ ਜਾਣੀ। ਹੇ ਰੱਬ ਦੇ ਪਿਆਰੇ ਸੰਤ ਜਨੋ, ਪਰਮਾਤਮਾ ਦੇ ਦਰ ਤੇ ਉਹਨਾਂ ਮਨੁੱਖਾਂ ਦੀ ਚੰਗੀ ਸੋਭਾ ਹੁੰਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਸੰਤਾਂ ਨੂੰ ਕਿਉਂ ਮੁੱਖ ਰੱਖਿਆ? ਰੱਬ ਦੇ ਪਿਆਰਿਆਂ ਨੂੰ, ਨਾਮ ਜਪਣ ਵਾਲਿਆਂ ਨੂੰ, ਸੰਤਾਂ ਨੂੰ, ਗੁਰਸਿੱਖਾਂ ਨੂੰ, ਗੁਰੂ ਲੇਵਾ ਪਿਆਰਿਆਂ ਨੂੰ ਮੁੱਖ ਰੱਖ ਕੇ ਮਹਾਰਾਜ ਕਿਉਂ ਕਹਿ ਰਹੇ ਨੇ ਕਿ ਸੰਤੋ ਹਰ ਕਥਾ ਜਿਨ ਜਨੋ ਜਾਣੀ। ਜਿਸ ਇਨਸਾਨ ਨੇ ਗੁਰੂ ਦੀ ਗੱਲ ਮੰਨੀ ਹੈ, ਗੁਰੂ ਦਾ ਬਚਨ ਮੰਨਿਆ ਹੈ, ਤੇ ਪਰਮਾਤਮਾ ਦਾ ਪਰਮਾਤਮਾ ਦੇ ਦਰ ਤੇ ਉਹਨਾਂ ਮਨੁੱਖਾਂ ਦੀ ਸੋਭਾ ਹੁੰਦੀ ਹੈ, ਵਡਿਆਈ ਹੁੰਦੀ ਹੈ ਦਰਗਾਹ ਦੇ ਵਿੱਚ, ਜਿਨ੍ਹਾਂ ਮਨੁੱਖਾਂ ਨੇ ਪ੍ਰਮਾਤਮਾ ਦੀ ਸਿਫਤ ਸਲਾਹ ਨਾਲ ਚੰਗਾ ਡੂੰਘਾ ਪਿਆਰ ਪਾਇਆ ਹੈ, ਵਾਹਿਗੁਰੂ ਨੂੰ ਮੰਨਿਆ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਹਰ ਦਰ, ਹਰੀ ਵਾਹਿਗੁਰੂ ਦੇ ਦਰ ਤੇ ਤਿਨ ਕੀ ਊਤਮ ਬਾਤ ਹੈ, ਉਹਨਾਂ ਦੀ ਬਾਤ ਉੱਤਮ ਹੈ। ਜਿਹੜੇ ਤੜਕੇ ਉੱਠ ਕੇ ਨਾਮ ਜਪਦੇ ਨੇ, ਬਾਣੀ ਪੜ੍ਹਦੇ ਨੇ, ਸਿਮਰਨ ਕਰਦੇ ਨੇ, ਗੁਰੂ ਦੇ ਚਰਨਾਂ ਚ ਆਉਂਦੇ ਆ, ਤਿਨ ਕੀ ਊਤਮ ਬਾਤ ਹੈ ਸੰਤੋ, ਉਹਨਾਂ ਦੀ ਤਾਂ ਗੱਲ ਹੀ ਉੱਚੀ ਹੈ ਮਹਾਂਪੁਰਸ਼ੋ। ਹਰ ਕਥਾ ਜਿਨ ਜਨੋ ਜਾਣੀ, ਜਿਨ੍ਹਾਂ ਨੇ ਦਿਲ ਤੋਂ ਗੁਰੂ ਦੀ ਕਥਾ ਨੂੰ ਜਾਣਿਆ, ਦਿਲ ਤੋਂ ਗੁਰੂ ਨਾਲ ਪਿਆਰ ਪਾਇਆ, ਜਿਨ੍ਹਾਂ ਨੇ ਵਾਹਿਗੁਰੂ ਪ੍ਰਮਾਤਮਾ ਦਾ ਨਾਮ ਦਿਲ ਤੋਂ ਜਪਿਆ, ਉਹਨਾਂ ਦੀ ਸੋਭਾ ਦਰਗਾਹ ਵਿੱਚ ਹੁੰਦੀ ਹੈ ਤੇ ਆਦਰ ਮਾਣ ਹੁੰਦਾ ਰੱਬ ਦੇ ਪਿਆਰੇ ਸੰਤ ਜਨੋ। ਰਹਾਉ। ਵਿਸਰਾਮ ਦੇ ਕੇ, ਠਾਹਰ ਦੇ ਕੇ ਸਤਿਗੁਰੂ ਜੀ ਸਮਝਾ ਰਹੇ ਹਨ। ਆਪੇ ਗੁਰ ਚੇਲਾ ਹੈ ਆਪੇ, ਆਪੇ ਹਰ ਪ੍ਰਭ ਚੋਜ ਵਡਾਨੀ। ਗੁਰਦੇਵ ਪਾਤਸ਼ਾਹ ਕਹਿੰਦੇ ਹੇ ਭਾਈ, ਪ੍ਰਭੂ ਆਪ ਹੀ ਗੁਰੂ ਰੂਪ ਹੈ ਤੇ ਆਪ ਹੀ ਸਿੱਖ ਰੂਪ ਹੈ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਜੇ ਸੰਸਾਰ ਦੀ ਚ ਲੱਭਣ ਜਾਈਏ ਨਾ, ਜਿਹੜਾ ਗੁਰੂ ਬਣ ਗਿਆ ਉਹ ਚੇਲਾ ਨਹੀਂ ਕਦੇ ਬਣਿਆ। ਗੁਰਮੁਖ ਪਿਆਰਿਓ, ਜੇ ਸੰਸਾਰ ਦੇ ਵਿੱਚ ਭਾਲ ਕਰੀਏ ਨਾ, ਕੋਈ ਗੁਰੂ ਬਣਿਆ ਹੋਇਆ ਫਿਰ ਚੇਲਾ ਬਣ ਜਾਵੇ, ਐਸਾ ਕੋਈ ਨਹੀਂ। ਕੇਵਲ ਤੇ ਕੇਵਲ ਕਲਗੀਧਰ ਪਾਤਸ਼ਾਹ ਮਹਾਰਾਜ ਦੁਸ਼ਟ ਦਮਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਹਨ, ਜਿਹੜਾ ਆਪੇ ਚੇਲੇ ਰੂਪ ਦੇ ਵਿੱਚ ਤੇ ਆਪੇ ਗੁਰੂ ਰੂਪ ਦੇ ਵਿੱਚ। ਇਸ ਕਰਕੇ ਆਪੇ ਗੁਰ ਚੇਲਾ ਹੈ ਆਪੇ, ਆਪੇ ਹਰ ਪ੍ਰਭ ਚੋਜ ਬਡਾਨੀ। ਆਪੇ ਪ੍ਰਭੂ ਚੇਲਾ ਰੂਪ ਹੈ ਤੇ ਆਪੇ ਹੀ ਚੋਜ ਕਰਨ ਵਾਲਾ ਹੈ, ਆਪੇ ਹੀ ਅਚਰਜ ਕੌਤਕ ਕਰਨ ਵਾਲਾ ਹੈ, ਅਚਰਜ ਕੌਤਕ ਰਚਦਾ ਹੈ। ਕੋਈ ਮਨੁੱਖ ਤਿਆਰੀ ਕਰਕੇ ਜਾਂਦਾ, ਫਲਾਣੀ ਜਗ੍ਹਾ ਮੈਂ ਚੱਲਿਆ, ਬੜੀ ਸਿਆਣੀ ਤੇ ਸੂਝ-ਬੂਝ ਨਾਲ ਚੱਲਦਾ, ਪਰ ਅੱਗੇ ਕੀ ਹੋਣਾ ਉਹਨੂੰ ਕੋਈ ਪਤਾ ਨਹੀਂ। ਉਹ ਕਿਹਨੂੰ ਪਤਾ ਹੈ? ਪਰਮਾਤਮਾ ਨੂੰ, ਵਾਹਿਗੁਰੂ ਨੂੰ, ਗੋਡ ਨੂੰ। ਉਹ ਸੋਝੀ ਕਿਹਨੂੰ ਹੈ? ਰੱਬ ਨੂੰ। ਤੇ ਗੁਰਮੁਖ ਪਿਆਰਿਓ, ਗੁਰਦੇਵ ਪਾਤਸ਼ਾਹ ਕਹਿੰਦੇ ਉਹ ਆਪੇ ਹੀ ਚੋਜ ਕਰਨ ਵਾਲਾ ਚੋਜੀ ਹੈ, ਆਪੇ ਹੀ ਉਹ ਗੁਰੂ ਰੂਪ ਹੈ ਤੇ ਆਪੇ ਹੀ ਚੇਲਾ ਰੂਪ ਹੈ। ਆਪੇ ਗੁਰ ਚੇਲਾ ਹੈ, ਆਪੇ ਗੁਰੂ ਹੈ ਤੇ ਆਪੇ ਹੀ ਚੇਲਾ ਹੈ। ਆਪੇ ਹਰ ਪ੍ਰਭ ਚੋਜ ਬਡਾਨੀ। ਹੇ ਭਾਈ, ਉਹ ਪ੍ਰਭੂ ਆਪ ਹੀ ਗੁਰੂ ਹੈ ਤੇ ਆਪ ਹੀ ਸਿੱਖ ਹੈ। ਪ੍ਰਭੂ ਆਪ ਹੀ ਅਚਰਜ ਤਮਾਸ਼ੇ ਕਰਨ ਵਾਲਾ, ਕੌਤਕ ਰਚਨ ਵਾਲਾ, ਖੇਡਾਂ ਕਰਨ ਵਾਲਾ ਉਹ ਮਾਲਕ ਪ੍ਰਭੂ ਪਰਮੇਸ਼ਰ ਆਪ ਹੀ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਸਾਰੀ ਰਚਨਾ ਉਸੇ ਦੀ ਹੋਣ ਕਰਕੇ ਸਭ ਨੂੰ ਉਹੀ ਨਚਾ ਰਿਹਾ ਹੈ ਤੇ ਸਾਰਿਆਂ ਵਿੱਚ ਉਹੀ ਵਿਚਰ ਰਿਹਾ ਹੈ, ਉਹੀ ਗਿਆਨ ਦਿੰਦਾ ਹੈ। ਜਾਨਵਰਾਂ ਵਿੱਚ ਸੋਝੀ ਦੇਣ ਵਾਲਾ ਕੌਣ ਹੈ? ਉਹ ਵਾਹਿਗੁਰੂ ਹੈ, ਪਰਮੇਸ਼ਰ। ਤੇ ਗੁਰਮੁਖ ਪਿਆਰਿਓ, ਬਹੁਤ ਸਾਰਾ ਗਿਆਨ ਵਾਹਿਗੁਰੂ ਪਰਮੇਸ਼ਰ ਜਾਨਵਰਾਂ ਨੂੰ ਦਿੰਦਾ ਹੈ, ਸੋਝੀ ਜਾਨਵਰਾਂ ਨੂੰ ਦੇ ਦਿੰਦਾ ਹੈ। ਜਿੱਥੇ ਉਹਨੇ ਮਨੁੱਖਾਂ ਨੂੰ ਦਿੱਤੀ ਹੈ, ਉੱਥੇ ਜਾਨਵਰਾਂ ਨੂੰ ਬੜੀ ਸੋਝੀ ਗਿਆਨ ਦੇ ਰੱਖਿਆ ਹੈ।
ਇਸ ਕਰਕੇ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਉਹ ਆਪ ਹੀ ਗੁਰੂ ਰੂਪ ਹੈ ਤੇ ਆਪ ਹੀ ਸਿੱਖ ਰੂਪ ਹੈ, ਚੇਲਾ ਰੂਪ ਹੈ, ਤੇ ਆਪੇ ਹੀ ਸਾਰੇ ਪ੍ਰਭੂ ਚੋਜ ਵਡਾਨੀ, ਚੋਜ ਚੋਜੀ ਹੈ, ਚੋਜ ਕਰਦਾ ਰਹਿੰਦਾ ਹੈ। ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ, ਅਵਰ ਸਭ ਤਿਆਗ ਉਹਾਂ ਹਰ ਭਾਨੀ। ਗੁਰਦੇਵ ਪਾਤਸ਼ਾਹ ਮਹਾਰਾਜ ਸੱਚੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਨਾਨਕ ਦੇ ਚੌਥੇ ਸਰੂਪ ਅਖੀਰਲੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਨੇ, ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ। ਹੇ ਭਾਈ, ਉਹੀ ਮਨੁੱਖ ਮਿਲਦਾ ਹੈ, ਉਸੇ ਨਾਲੇ ਮਿਲਾਪ ਹੁੰਦਾ ਹੈ ਜਿਹਨੂੰ ਵਾਹਿਗੁਰੂ ਚਾਹੁੰਦਾ ਹੈ, ਪਰਮੇਸ਼ਰ ਚਾਹੁੰਦਾ ਹੈ। ਤਿਆਗ ਕਹਿੰਦੇ ਨੇ ਛੱਡਣ ਨੂੰ, ਉਹੀ ਛੱਡ ਜਾਂਦਾ ਜਿਹਨੂੰ ਵਾਹਿਗੁਰੂ ਚਾਹੁੰਦਾ ਹੈ। ਉਹੀ ਸਿਫਤ ਕਰਦਾ, ਸਲਾਹ ਕਰਦਾ ਹੈ ਜਿਹਨੂੰ ਵਾਹਿਗੁਰੂ ਚਾਹੁੰਦਾ ਹੈ। ਭਾਨੀ ਕਹੀਏ ਚੰਗੀ ਲੱਗਦੀ ਹੈ ਉਹੀ ਗੱਲ ਜਿਹੜਾ ਵਾਹਿਗੁਰੂ ਜਿਹਨੂੰ ਚਾਹੁੰਦਾ ਹੈ, ਜਿਹੜੇ ਬਚਨ ਚਾਹੁੰਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਜੀ ਕਥਨ ਕਰਦੇ ਨੇ ਕਿ ਹੇ ਨਾਨਕ ਸੱਚੇ ਪਾਤਸ਼ਾਹ, ਮੈਂ ਤਾਂ ਦਾਸ ਦਾ ਦਾਸ ਹਾਂ। ਉਹੀ ਮਨੁੱਖ ਪ੍ਰਮਾਤਮਾ ਨੂੰ ਮਿਲ ਸਕਦਾ ਹੈ ਜਿਸ ਨੂੰ ਪ੍ਰਮਾਤਮਾ ਆਪ ਮਿਲਾਉਂਦਾ ਹੈ, ਜਿਹਦੇ ਉੱਤੇ ਆਪ ਦ੍ਰਿਸ਼ਟੀ ਕਰਦਾ ਵਾਹਿਗੁਰੂ, ਉਹੀ ਮਿਲਦਾ ਹੈ। ਇਸ ਕਰਕੇ ਹੇ ਭਾਈ, ਹੇ ਗੁਰਮੁਖ ਪਿਆਰਿਓ, ਹੋਰ ਸਾਰਾ ਆਸਰਾ ਬੇਅਰਥ ਹੈ ਗੁਰੂ ਦੇ ਆਸਰੇ ਤੋਂ ਬਿਨਾਂ, ਗੁਰੂ ਦੀ ਸਿਫਤ ਸਲਾਹ ਕਰਿਆਂ ਤੋਂ ਬਿਨਾਂ। ਪ੍ਰਭੂ ਨੂੰ ਸਿਫਤ ਸਲਾਹ ਦੀ ਪਿਆਰੀ ਹੀ ਲੱਗਦੀ ਹੈ, ਕਿਉਂਕਿ ਉਹਨੂੰ ਆਪਣੀ ਵਡਿਆਈ ਪਿਆਰੀ ਲੱਗਦੀ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ। ਜਿਹਨੂੰ ਵਾਹਿਗੁਰੂ ਚਾਹੁੰਦਾ ਆਪਣੇ ਵਿੱਚ ਮਿਲਾਉਣਾ, ਉਹੀ ਜੀਵ ਮਿਲ ਸਕਦਾ ਹੈ ਹਰੀ ਵਾਹਿਗੁਰੂ ਦੇ ਰੰਗ ਦੇ ਵਿੱਚ। ਆਵਰ ਸਭ ਤਿਆਗ, ਤੇ ਤਿਆਗ ਵੀ ਉਹ ਮਾਲਕ ਵਾਹਿਗੁਰੂ ਆਪ ਕਰਾਉਂਦਾ ਹੈ। ਉਹ ਹਰ ਭਾਨੀ, ਸੋਭਾ ਵੀ ਉਹੀ ਕਰਾਉਂਦਾ ਹੈ, ਬਚਨ ਵੀ ਉਹੀ ਕਢਾਉਂਦਾ ਹੈ। ਇਸ ਕਰਕੇ ਆਈਏ ਸਾਡੇ ਤੇ ਵੀ ਸਤਿਗੁਰੂ ਕਿਰਪਾ ਕਰ ਦੇਣ, ਨਾਮ ਦੀ ਦਾਤ ਸਾਡੀ ਵੀ ਝੋਲੀ ਵਿੱਚ ਪਾ ਦੇਣ, ਸਾਨੂੰ ਵੀ ਬਲ ਆ ਜਾਵੇ ਸੇਵਾ ਕਰਨ ਦਾ, ਸਿਮਰਨ ਕਰਨ ਦਾ, ਬੰਦਗੀ ਕਰਨ ਦਾ, ਨਾਮ ਜਪਣ ਦਾ, ਬਾਣੀ ਪੜ੍ਹਨ ਦਾ, ਜਿਸ ਦੇ ਨਾਲ ਸਾਡਾ ਵੀ ਪਾਰ ਉਤਾਰਾ ਹੋ ਜਾਵੇ, ਜੀਵਨ ਜਿਹੜਾ ਹੈ ਉਹ ਸਫਲ ਹੋ ਜਾਵੇ। ਸੋ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਬੇਅੰਤ ਹੀ ਭੁੱਲਾਂ ਹੋ ਗਈਆਂ ਹੋਣਗੀਆਂ ਸੰਗਤ ਤੇ ਗੁਰੂ ਮਹਾਰਾਜ ਜੀ ਬਖਸ਼ ਦੇਣ, ਅੱਗੇ ਤੋਂ ਸਤਿਗੁਰੂ ਜੀ ਸਮੱਤ ਬਖਸ਼ਿਸ਼ ਕਰਨ। ਸੋ ਅਖੀਰਲੀ ਪੰਕਤੀ ਪੜ੍ਹ ਕੇ ਭਾਈ ਆਪਾਂ ਫਤਿਹ ਦੀ ਸਾਂਝ ਪਾਈਏ। ਆਪੇ ਗੁਰ ਚੇਲਾ ਹੈ ਆਪੇ, ਆਪੇ ਹਰ ਪ੍ਰਭ ਚੋਜ ਬਡਾਨੀ। ਜਨ ਨਾਨਕ ਆਪ ਮਲਾਈ ਸੋਈ ਹਰ ਮਿਲਸੀ, ਅਵਰ ਸਭ ਤਿਆਗ ਉਹਾਂ ਹਰ ਭਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।